ਲਓ ਵੀ ਮਿੱਤਰੋ, ਮੁੜ ਮੁੜ ਯਾਦ ਆਉਂਦਾ ਪੰਜਾਬ ਕਾ ਨਹਿਰ, ਮੁੜ ਮੁੜ ਯਾਦ ਆਉਂਦਾ ਪੰਜਾਬ ਕੀ ਨਹਿਰ ਹੈ। ਕੋਈ ਰੀਸ ਕਰ ਲੂ ਪੰਜਾਬ ਕੇ ਪਾਣੀ ਕੀ।
ਝੋਨੇ ਵਾਲੇ ਲਾਂਦੇ ਨੇ, ਝੋਨੇ ਲਾਏ ਆ, ਪੂਰੀਆਂ ਖੁਸ਼ੀਆਂ ਵਾਲੇ।
ਆ ਦੇਖ, ਆਪਣੇ ਕਰਨ ਔਜਲਾ ਸਾਹਿਬ ਵੀ ਪਾਣੀ 'ਚ ਡੁੱਬਦੇ ਹੋਏ ਨਜ਼ਰ ਆ ਰਹੇ ਮਿੱਤਰੋ। ਤੇ ਕਰਨ ਔਜਲਾ ਪਾਣੀ ਦੇ ਵਿੱਚ ਡੁੱਬ ਚੱਲੇ। ਲਓ ਜੀ, ਆਪਣੇ ਘਰ ਦਾ ਹਾਲ। ਸਹੀ ਆ। ਉਹ ਮੈਂ ਪਹਿਲਾਂ ਹੀ ਵੀਡੀਓ ਕਹਿ ਕੇ ਹਟਿਆ, ਮੈਂ ਕਿਹਾ ਸਾਡੇ ਪਤਾ ਨਹੀਂ ਕੀ ਕਰਮ ਮਾੜੇ ਆ, ਸਾਡੇ ਮੀਂਹ ਨਹੀਂ ਪਾਉਂਦਾ। ਐਸਾ ਮੀਂਹ ਪਾਇਆ, ਮਹਾਂ ਹੱਥ ਪੈਰ ਜੋੜ ਕੇ ਖਹਿੜਾ ਛਡਾਇਆ। ਇੱਧਰ ਇੱਕ ਪੁਲੀ ਤੋਂ ਨਹੀਂ ਜਾਂਦਾ, ਉਹਦੇ ਵਿੱਚ ਕੋਈ ਫਸ ਗਿਆ ਜੀ, ਤਾਂ ਇਕੱਠਾ ਹੋ ਗਿਆ। ਇੰਨੇ ਨਾਲ ਰੌਣਕ ਵੀਡੀਓ ਜੀ ਬਣ ਗਈ। ਕਿਹੜੇ ਬੇਬੇ ਹੈਂ, ਸੱਟਾਂ ਖੁਸ਼ ਆ ਹੈਂ? ਲਓ ਮਿੱਤਰੋ, ਗਰਮੀ ਚੱਕੀ ਗਈ ਹੈਂ। ਠੀਕ ਆ, ਨਜ਼ਾਰਾ ਆ ਗਿਆ ਯਾਰ। ਮੈਂ ਸਾਰਾ ਮੀਂਹ ਉੱਤੋਂ ਦੀ ਲੰਘਾਇਆ ਅੱਜ ਤੇ ਪੂਰਾ ਐਨ ਗੱਲਬਾਤ ਬਣ ਗਈ ਮਿੱਤਰੋ। ਕੱਲਾ ਕੱਲਾ ਪਾਣੀ ਦੀ ਬੂੰਦ ਆਪਾਂ ਸੇਵ ਕਰ ਲਈ ਹੈ ਘਰ ਦੇ ਵਿੱਚ। ਕੰਬਲ ਕੁੰਬਲ ਲਾ ਕੇ ਪਾਣੀ ਸਾਰਾ ਆਪਾਂ ਖੇਤ ਦੇ ਵਿੱਚ ਕੱਢਿਆ ਬਈ ਤਾਂ ਜੋ ਮੀਂਹ ਦਾ ਪਾਣੀ ਵੇਸਟ ਨਾ ਜਾਵੇ, ਆਪਣੇ ਵਾਹਣ ਨੂੰ ਲੱਗ ਜੇ।
ਮੀਂਹ ਪਿਆ ਹੁਣ ਪਾਣੀ ਥੋੜੀ ਪਵਾਉਣਾ।
ਠੀਕ ਆ। ਹਾਂ, ਆ ਬੇਬੇ ਸਾਡੀ ਡੁੱਬੂ ਲੱਗਦਾ ਜਿੱਥੇ।
ਕਿੱਥੇ?
ਅੱਜ ਤਾਂ ਮੱਛੀਆਂ ਛੱਡਣ ਵਾਲਾ ਕੰਮ ਹੋਇਆ ਪਿਆ ਮਿੱਤਰੋ। ਹੈਂ।